ਪਾਣੀ ਨੂੰ ਰੀਚਾਰਜ ਕਰਨ ਦੇ ਲੋਕਾਂ ਨੇ ਬੜੀਆਂ ਵੀਡੀਓਜ਼ ਪਿੱਛੇ ਬਣਾਈਆਂ ਸੀ। ਲੋਕੀ ਕਹਿੰਦੇ ਸੀ ਵਾਟਰ ਰੀਚਾਰਜ ਦਾ ਨਵਾਂ ਸਿਸਟਮ ਦੇਖੋ ਜੀ, ਅਸੀਂ ਖੱਡਾ ਖੋਦਤਾ, ਇਹ ਪਾਣੀ ਸਿੱਧਾ ਜਿਹੜਾ ਹੈ ਉਹ ਜ਼ਮੀਨ ਦੇ ਵਿੱਚ ਜਾਊਗਾ। ਵਾਟਰ ਰੀਚਾਰਜ ਹੋ ਸਕਦਾ?
ਹੋ ਤਾਂ ਸਕਦਾ, ਪਰ ਉਹ ਸਾਡੇ ਲਈ ਮੁਸੀਬਤਾਂ ਖੜ੍ਹੀਆਂ ਕਰ ਰਿਹਾ। ਭਾਂਤ ਸੁਭਾਂਤ ਦੀਆਂ ਬਿਮਾਰੀਆਂ, ਅਸੀਂ ਬਿਨਾਂ ਕਿਸੇ ਕਿਸਮ ਦੇ ਪਾਣੀ ਦਾ ਚੈੱਕ ਕੀਤੇ ਧਰਤੀ ਸੁੱਟ ਰਹੇ ਹਾਂ। ਕਿਹੜਾ ਲੌਜਿਕ ਹੈ ਇਹ? ਬਿਨਾਂ ਚੈੱਕ ਕੀਤੇ ਪਾਣੀ ਧਰਤੀ 'ਚ ਪਾਈ ਜਾਂਦੇ, ਉੱਥੇ ਪਾ ਰਹੇ ਜਿੱਥੇ ਕਦੇ ਕੋਈ ਸਾਫ਼ ਵੀ ਨਹੀਂ ਹੋਣਾ ਮੁੜ ਕੇ। ਪੱਤਣਾਂ ਨੂੰ ਗੰਧਲੇ ਕਰ ਰਹੇ ਹੋ। ਕਰੀ ਚੱਲੋ ਯਾਰ, ਇਹਨਾਂ ਦਾ ਅੰਤ ਆ ਗਿਆ ਹੁਣ। ਕਿਹੜਾ ਤਰੀਕਾ ਵੀ ਤੁਸੀਂ ਕੈਮੀਕਲ ਵਾਲਾ? ਹੁਣ ਕਈ ਕਹਿੰਦਾ ਸਾਡਾ ਤਾਂ ਘਰ ਦਾ ਪਾਣੀ ਸੀ, ਘਰ ਦਾ ਪਾਣੀ ਸ਼ੁੱਧ ਤੀ। ਫਿਰ ਜਿਹੜਾ ਨਾਲੀਆਂ 'ਚ ਜਾਂਦਾ ਪਾਣੀ, ਘਰੇ ਰੱਖ ਲਿਆ ਕਰੋ ਨਾ, ਪੀ ਕੇ ਦਿਖਾਓ ਤਾਂ ਦੁਬਾਰੇ। ਮੀਂਹ ਪੈਂਦਾ,
ਹੂੰ
ਕੀ ਪਾਣੀ ਆਪਾਂ ਪੀਂਦੇ ਹਾਂ ਸਿੱਧਾ? ਕਿਉਂ ਪੀਣ ਵਾਲੇ ਪਾਣੀ 'ਚ ਕਿਉਂ ਪਾ ਰਹੇ ਹੋ?
ਹੂੰ। ਵੈਸੇ ਤਾਂ ਗੱਲਾਂ ਬਹੁਤ ਸੀਗੀਆਂ, ਚਲੋ ਸਮਾਂ ਤੁਹਾਡੇ ਕੋਲ ਵੀ ਕੁਝ ਘੱਟ ਹੈ। ਤੇ ਫਾਈਬਰ ਆਪਟਿਕਸ ਦੀ ਤੁਸੀਂ ਗੱਲ ਕਰ ਰਹੇ ਸੀ, ਤਾਂ ਅੰਤ ਦੇ ਵਿੱਚ ਮੈਂ ਉਹੀ ਕਿਹਾ ਵੀ ਜੋ ਪੋਡਕਾਸਟ ਦੇ ਵਿੱਚ ਮੈਂ ਸੁਣਿਆ ਉਸ ਨੂੰ ਦੇਖ ਕੇ ਸਵਾਲ ਪੁੱਛ ਰਿਹਾ। ਤਾਂ ਫਾਦਰ ਆਫ ਜਿਹੜੇ ਫਾਈਬਰ ਆਪਟਿਕਸ ਸੀ ਉਹ ਵੀ ਇੰਡੀਅਨ ਸੀਗੇ, ਪੰਜਾਬੀ ਸੀਗੇ ਸ਼ਾਇਦ,
ਦੇਖੋ, ਹਰੇਕ ਦੇ ਉੱਤੇ ਤੇ ਮੋਹਰ ਨਾ ਲਾਓ। ਉਹ ਇੰਡੀਅਨ ਹੈਗੇ ਤੇ ਪਰ ਉਹਨਾਂ ਨੂੰ ਮਾਹੌਲ ਤਾਂ ਨਹੀਂ ਦਿੱਤਾ ਨਾ। ਅਗਲੇ ਨੇ ਖੋਜ ਤਾਂ ਬਾਹਰ ਜਾ ਕੇ ਕੀਤੀ,
ਬਾਹਰ ਜਾ ਕੇ ਕੀਤੀ।
ਠੀਕ ਹੈ ਨਾ?
ਹੂੰ
ਜੇ ਤਾਂ ਕਾਮਯਾਬ ਹੋ ਗਿਆ ਫਿਰ ਤਾਂ ਉਹ ਸਾਡਾ ਹੈ, ਜੇ ਫੇਲ ਹੋ ਗਿਆ ਫਿਰ ਉਹ ਸਾਡੇ ਕਿਹੜਾ ਇੱਥੇ ਰਹਿੰਦਾ ਸੀਗਾ।
ਹੂੰ ਹੂੰ
ਨਰਿੰਦਰ ਸਿੰਘ ਕਪਾਨੀ ਸਰਦਾਰ ਜੀ ਨੇ, ਜਿਨ੍ਹਾਂ ਨੇ ਆਪਟੀਕਲ ਫਾਈਬਰ ਨੂੰ ਦੁਨੀਆ ਦੇ ਸਾਹਮਣੇ ਲਿਆਂਦਾ, ਬਹੁਤ ਵੱਡੀ ਖੋਜ ਹੈ।
ਹੂੰ ਹੂੰ ਹੂੰ
ਉਹ ਵੀ ਕਿਸੇ ਮਾਮਲੇ 'ਚ ਟੈਸਲਾ ਤੋਂ ਘੱਟ ਨਹੀਂ, ਨਾ ਐਡੀਸਨ ਤੋਂ ਘੱਟ ਹੈ, ਠੀਕ ਹੈ ਨਾ?
ਨਾ ਐਡੀਸਨ ਘੱਟ ਸੀ।
ਕੋਈ ਵਿਗਿਆਨੀ ਦੀ ਜਿਹੜੀ ਉਪਲਬਧੀ ਹੈ ਉਹਨੂੰ ਇੱਕ ਦੂਜੇ ਦੇ ਬਰਾਬਰ ਨਹੀਂ ਮਿਲਾਇਆ ਜਾ ਸਕਦਾ।
ਹੂੰ
ਸਭ ਦੀ ਆਪਣੀ ਆਪਣੀ ਮਿਹਨਤ ਤੀ, ਆਪਣੇ ਆਪਣੇ ਨਿਸ਼ਾਨੇ ਉਹਨਾਂ ਨੇ ਸਰ ਕੀਤੇ।
ਹੂੰ
ਅਸੀਂ ਤਾਂ ਉਹਨਾਂ ਦੇ ਸਰ ਕੀਤੇ ਨਿਸ਼ਾਨਿਆਂ ਨੂੰ ਸਮਝ ਵੀ ਨਹੀਂ ਪਾ ਰਹੇ। ਨਵਾਂ ਤਾਂ ਕੰਮ ਅਸੀਂ ਕੀ ਕਰਨਾ, ਅਸੀਂ ਹਲੇ ਬਹੁਤ ਥੱਲੇ ਬੈਠੇ ਹਾਂ।
ਹੂੰ ਹੂੰ
ਸਾਡਾ ਤਾਂ ਉਹ ਲੋਕਾਂ ਮੂਹਰੇ ਸਿਰ ਝੁਕਦਾ ਜਿਨ੍ਹਾਂ ਨੇ ਆਪਦੀ ਜ਼ਿੰਦਗੀਆਂ ਗਾਲ ਕੇ ਸਾਨੂੰ ਟੈਕਨੋਲੋਜੀਆਂ ਦਿੱਤੀਆਂ, ਨਾ ਕਿ ਉਹ ਸਾਧਾਂ ਵਾਂਗੂ ਜਿਹੜੇ ਗੁਫਾ 'ਚ ਵੜ ਕੇ ਭਜਨ ਬੰਦਗੀ ਕਰਦੇ ਰਹੇ। ਕੋਈ ਫਾਇਦਾ ਹੋਇਆ ਨਾ ਹੋਇਆ ਉਹਨਾਂ ਦਾ ਆਪਦਾ ਹੋਇਆ, ਬਾਹਰਲਿਆਂ ਦਾ ਕੁਛ ਨਹੀਂ, ਬਾਹਰਲੇ ਤਾਂ ਸੇਵਾ ਕਰਦੇ ਮਰ ਗਏ। ਸੋ ਸਾਡਾ ਤਾਂ ਸਾਡੇ ਇਹੀ ਆਈਡਲ ਨੇ ਲੋਕ ਜਿਨ੍ਹਾਂ ਨੇ ਸਾਨੂੰ ਟੈਕਨੋਲੋਜੀ ਦੇ ਸਿਰੇ ਦਿਖਾਏ ਨੇ।
ਉਹ ਬਾਬੇ ਦਾ ਕਹਿ ਦਿੰਦੇ ਅਸੀਂ ਤਾਂ ਸਾਇੰਸ ਤੋਂ ਵੀ ਪਰੇ ਆ, ਦੁਨੀਆ ਅਜੇ ਤੱਕ ਕਿੱਥੇ ਤੱਕ ਪਹੁੰਚ ਗਈ, ਵੱਧ ਤੋਂ ਵੱਧ ਚੰਦ ਤੱਕ ਪਹੁੰਚ ਗਈ।
ਆਪੇ ਪਰੇ ਨੇ, ਆਪਣੀ ਰੋਟੀ ਵੀ ਨਹੀਂ ਪੈਦਾ ਕਰ ਸਕੇ। ਐਦੋਂ ਦੁਨੀਆ ਤੋਂ ਪਰੇ ਕੀ ਹੋਊਗਾ ਸਾਇੰਸ ਤੋਂ ਪਰੇ? ਵੀ ਜਿਹੜਾ ਬੰਦਾ ਕੰਮ ਵੀ ਨਹੀਂ ਕਰਦਾ ਤੇ ਐਸ਼ ਵੀ ਫੁੱਲ ਕਰਦਾ, ਉਹ ਤਾਂ ਆਪੇ ਸਾਇੰਸ ਤੋਂ ਪਰਾਂ ਦੀ ਗੱਲ ਹੈ।
ਸਮਾਜ ਤਾਂ ਕਹਿੰਦਾ ਵੀ ਮਿਹਨਤ ਕਰੋ, ਕਮਾਓ, ਆਪਦੇ ਪਰਿਵਾਰ ਪਾਲੋ।
ਹੂੰ
ਉਹ ਤੁਹਾਨੂੰ ਸਾਇੰਸ ਤੋਂ ਪਰਾਂ ਦੀ ਗੱਲ ਹੀ ਦਿਖਾ ਰਹੇ ਨੇ। ਬਾਕੀ ਉਹ ਸੱਚੇ ਨੇ ਵੀ ਅਸੀਂ ਕੰਮ ਨਹੀਂ ਕਰਦੇ, ਡੱਕਾ ਨਹੀਂ ਤੋੜਦੇ, ਪਰ ਬੁੱਲੇ ਵੀ ਫੁੱਲ ਲੁੱਟਦੇ ਆ। ਕਿੱਥੇ ਕਸਰ ਹੈ ਦੱਸੋ? ਸੋ ਇਹ ਨੇ ਤਾਂ ਲੰਮੀਆਂ ਗੱਲਾਂ ਨੇ ਵੀਰ, ਕੋਈ ਗੱਲ ਨਹੀਂ, ਕੋਸ਼ਿਸ਼ ਕਰਾਂਗੇ ਆਪਾਂ ਅਗਲੇ ਵਾਰ ਸੈਸ਼ਨ 'ਚ ਫਿਰ ਛੇੜਾਂਗੇ।
ਹੂੰ ਕੋਈ ਨਾ, ਅਗਲੀ ਵਾਰੀ। ਹੂੰ। ਤੁਹਾਡੇ ਨਾਲ ਗੱਲਬਾਤ ਕਰਕੇ ਕਾਫੀ ਟੌਪਿਕ ਮਿਲ ਗਏ।
ਬੜੀ ਮਿਹਰਬਾਨੀ।
ਹੂੰ
ਕੋਈ ਗੱਲ ਨਹੀਂ, ਡਿਸਕਸ ਹੈ, ਗੱਲਾਂ ਬਾਤਾਂ ਨੇ, ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ।
ਹੂੰ
ਹਰ ਜਗ੍ਹਾ ਅਸੀਂ ਸਹੀ ਨਹੀਂ, ਹਰ ਜਗ੍ਹਾ ਤੁਸੀਂ ਸਹੀ ਨਹੀਂ, ਹਰ ਜਗ੍ਹਾ ਪਬਲਿਕ ਸਹੀ ਨਹੀਂ।
ਪਬਲਿਕ ਸਹੀ।
ਪਰਫੈਕਟ ਤਾਂ ਦੁਨੀਆ 'ਤੇ ਕੁਦਰਤ ਹੈ।
ਹੂੰ। ਤੂੰ ਕਰਨਾ ਹੈ
ਜੂਨ ਅੱਧ ਤੋਂ ਬਾਅਦ ਏਸੀ ਦਾ ਟਾਈਮ ਹੈ, ਉਸ ਤੋਂ ਬਾਅਦ ਕੂਲਰ ਦਾ ਕੰਮ ਖਤਮ।
ਕੂਲਰ ਦਾ ਕੰਮ ਕਰਨਾ।
ਕਿਉਂਕਿ ਮੈਂ ਪਹਿਲਾਂ ਕਿਹਾ ਵੀ ਦੇਖੋ, ਉਹ ਕੁਛ ਹੱਦ ਤੱਕ ਹਵਾ ਦੇ ਵਿੱਚ ਨਮੀ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦਾ ਕੂਲਰ।
ਹੂੰ।
70-80 ਲੀਟਰ ਪਾਣੀ ਇੱਕ ਕਮਰੇ 'ਚ ਸਿੱਟ ਕੇ ਬਹੁਤ ਹੁੰਦਾ,
ਬਹੁਤ ਹੁੰਦਾ।
ਅਤੇ ਉਹਦੇ ਨਾਲ ਇਲੈਕਟ੍ਰੋਨਿਕ ਆਈਟਮਾਂ ਦੇ ਇਫੈਕਟ ਮੈਂ ਤੁਹਾਨੂੰ ਦੱਸਦੇ, ਗੱਦਿਆਂ 'ਚ ਬੈਕਟੀਰੀਆ ਜੇ ਉਹ ਪੈ ਜਾਂਦੇ ਨੇ। ਫਿਰ ਵਾਰੀ ਆਉਂਦੀ ਹੈ ਏਸੀ ਦੀ।
ਹੂੰ
ਇਹ ਜਿਵੇਂ ਅਸੀਂ ਕਿਹਾ ਵੀ ਜੂਨ ਅੱਧ ਤੋਂ ਬਾਅਦ ਤਕਰੀਬਨ ਮੌਸਮ ਦੇ ਵਿੱਚ ਜਿਹੜੀ ਮੋਇਸਚਰ ਹੈ ਉਹ ਵਧਣਾ ਸ਼ੁਰੂ ਹੋ ਜਾਂਦਾ।
ਹੂੰ
ਹੁਣ ਮੋਇਸਚਰ ਵੱਧਦਾ ਤਾਂ ਵੀ ਬਹੁਤ ਸਾਰੀਆਂ ਸਮੱਸਿਆਵਾਂ ਖੜ੍ਹੀਆਂ ਹੁੰਦੀਆਂ ਨੇ। ਉਹਨਾਂ ਸਮੱਸਿਆਵਾਂ ਤੋਂ ਬਚਣ ਦਾ ਜੋ ਵੇ ਆਊਟ ਹੈ ਉਹ ਫਿਰ ਏਸੀ ਹੈ।
ਹੂੰ
ਏਸੀ ਲਾਉਂਦੇ ਹਾਂ ਤਾਂ ਏਸੀ ਆਪਾਂ ਅਕਸਰ ਦੇਖਦੇ ਬਾਹਰਲੇ ਪਾਸੇ ਪਾਣੀ ਕੱਢ ਰਿਹਾ ਹੁੰਦਾ।
ਹੂੰ
ਉਹ ਜਿਹੜਾ ਪਾਣੀ ਕਿਤੋਂ ਬਾਹਰੋਂ ਨਹੀਂ ਆਇਆ, ਉਹਨੇ ਅੰਦਰੋਂ ਹੀ ਸਕਸ਼ਨ ਲਈ ਹੈ। ਹਵਾ 'ਚੋਂ ਵਾਧੂ ਪਾਣੀ ਕੱਢਤਾ। ਜਦੋਂ 50 ਦੇ ਨੇੜੇ ਤੇੜੇ, ਹੁਣ ਜਿਵੇਂ ਅੱਜ ਦੀ ਗੱਲ ਕਰੀਏ, ਅੱਜ 70% ਤੋਂ ਉੱਪਰ ਨਮੀ ਚੱਲਦੀ ਹੈ।
ਹੂੰ।
70% ਨਮੀ ਚਲਾ ਕੇ ਅਸੀਂ ਏਸੀ ਲਾ ਲਿਆ, ਇਹ ਜਿਉਂ-ਜਿਉਂ ਨਮੀ ਘਟਦੀ ਤੁਰੀ ਜਾਊਗੀ ਤਾਂ ਸਾਨੂੰ ਠੰਡ ਲੱਗਦੀ ਤੁਰੀ ਜਾਊਗੀ।
ਹੂੰ।
ਜਿਹੜਾ ਸਿਸਟਮ ਰਿਲੈਕਸ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਦੋਂ ਹਵਾ ਡਰਾਈ ਹੋ ਗਈ ਤਾਂ ਸਾਡਾ ਸਰੀਰ ਵੀ ਜਿਹੜਾ ਪਸੀਨਾ ਉਹ ਵੈਪੋਰੇਟ ਕਰਨਾ ਸ਼ੁਰੂ ਕਰ ਦਿੰਦਾ।
ਰਿਲੈਕਸ ਹੋਣਾ ਸ਼ੁਰੂ ਹੋ ਜਾਂਦਾ। ਹੂੰ ਹੂੰ
ਜੇ ਪਹਿਲੇ ਹੀ ਹਵਾ ਜ਼ਿਆਦਾ ਸੈਚੂਰੇਟ ਹੈ, ਉਨੀ ਦੇਰ ਨਹੀਂ ਹੁੰਦਾ।
ਹੂੰ
ਇਹ ਸਭ ਤੋਂ ਵੱਡਾ ਫੈਕਟ ਹੈ ਇਹਦਾ ਏਸੀ ਦਾ।
ਹੂੰ
ਅਸੀਂ ਇਸ ਕਰਕੇ ਕਹਿੰਦੇ ਵੀ ਏਸੀ ਦੀਆਂ ਸੈਟਿੰਗਾਂ ਅੰਨੇ ਦਿੱਥੇ ਨਾ ਦਿਓ। ਹੁਣ ਜਦੋਂ ਅਗਰ ਸਾਨੂੰ ਦਫ਼ਤਰ ਦੇ ਵਿੱਚ ਮਈ ਜੂਨ ਦੇ ਨੇੜੇ ਤੇੜੇ ਚਲਾਉਣਾ ਪੈਂਦਾ ਤਾਂ ਅਸੀਂ 30 ਦੇ ਆਸ-ਪਾਸ ਰੱਖਦੇ ਹਾਂ।
ਮਈ ਜੂਨ ਚ 30 ਤੇ।
30 ਤੇ। ਹੁਣ ਬਹੁਤ ਸਾਰੇ ਲੋਕ ਸਾਨੂੰ ਮੀਡੀਆ ਤੇ ਗਾਲਾਂ ਵੀ ਦਿੰਦੇ ਨੇ ਵੀ ਫਿਰ ਗੱਡਾ ਕੀ ਖੜਾ, ਫਿਰ ਪੱਖਾ ਹੀ ਨਾ ਲਾ ਲਿਆ ਕਰੀਏ। ਉਹ ਭਰਾਵੋ, ਪੱਖਾ, ਕੂਲਰ, ਏਸੀ ਇਹ ਇੱਕ ਦੂਜੇ ਦੇ ਪੂਰਕ ਨਹੀਂ ਹੈ।
ਹੂੰ
ਜਿੱਥੇ ਪੱਖੇ ਨੇ ਕੰਮ ਕਰਨਾ ਪੱਖਾ ਕਰੋ, ਜਿੱਥੇ ਏਸੀ ਨੇ ਕੰਮ ਕਰਨਾ ਏਸੀ ਕਰੋ, ਜੇ ਕੂਲਰ ਨੇ ਕਰਨਾ ਏਸੀ ਕੂਲਰ ਕਰੋ।
ਹੂੰ
ਵਿਗਿਆਨ ਦੀਆਂ ਕਾਢਾਂ ਨੂੰ ਜਦੋਂ ਤੁਸੀਂ ਬੇਲੋੜੀਆਂ ਤੇ ਬੇਸਰ ਤਰੀਕੇ ਵਰਤਦੇ ਹੋ ਤਾਂ ਫਾਇਦੇ ਦੀ ਬਜਾਏ ਇਹੀ ਚੀਜ਼ਾਂ ਤੁਹਾਡੇ ਲਈ ਨੁਕਸਾਨਦੇਹ ਬਣਨਗੀਆਂ, ਫਿਰ ਇਹਨਾਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ।
ਨੁਕਸਾਨ ਕਿੱਦਾਂ ਕਰਦੇ ਆ? ਤੁਸੀਂ ਕਿਹਾ ਵੀ ਏਸੀ ਜਿਹੜਾ ਹੈ, ਜੇ ਆਪਾਂ ਪਹਿਲਾਂ ਤੁਸੀਂ ਗੱਲ ਕਰ ਰਹੇ ਸੀ ਵੀ ਮਾਰਚ ਦੇ ਵਿੱਚ ਯੂਜ਼ ਕਰਨੀ ਸ਼ੁਰੂ ਕਰਤਾ ਤਾਂ
ਲੋੜੋਂ, ਹਾਂ ਮੈਂ ਪਹਿਲਾਂ ਕਿਹਾ ਵੀ ਇਹ ਡਰਾਈ ਹੈ। ਤੁਸੀਂ ਮੈਡੀਕਲ ਸਾਇੰਸ 'ਚ ਜਾਓ ਨਾ, ਤੁਸੀਂ ਲੋੜ ਤੋਂ ਵੱਧ ਸਰੀਰ ਨੂੰ ਡਰਾਈ ਕਰੋਗੇ ਜਿੰਨੀ ਉਹਨੂੰ ਜ਼ਰੂਰਤ ਹੈ, ਤਾਂ ਉਸ ਤੋਂ ਬਾਅਦ ਬਿਮਾਰੀਆਂ ਸਕਿਨ ਦੀਆਂ, ਹੱਡੀਆਂ ਦੀਆਂ, ਕੁਛ ਨਾ ਕੁਛ ਤਾਂ ਪ੍ਰੋਬਲਮਾਂ ਖੜ੍ਹੀਆਂ ਹੋਣਗੀਆਂ।
ਹੂੰ ਸਕਿਨ ਡਰਾਈ ਹੋ ਜਾਏਗੀ, ਹੱਡੀਆਂ, ਤੁਸੀਂ ਕਿਹਾ ਹੱਡੀਆਂ ਦੀ ਤੱਕ ਦਿੱਕਤ ਆ ਸਕਦੀ
ਬਿਲਕੁਲ ਫਟੂ। ਹਾਂ, ਮੈਂ ਬਹੁਤ ਸਾਰਾ ਲੋਕਾਂ ਦੇਖਿਆ ਵੀ ਕਈ ਵਾਰ ਸੁਣਿਆ ਵੀ ਇਹਨਾਂ ਜਿਹੜਾ ਜੋੜਾਂ ਦਾ ਦਰਦ ਬੜਾ ਸ਼ੁਰੂ ਹੁੰਦਾ
ਏਸੀ ਦੇ ਕਰਕੇ ਤਾਂ।
ਇਸੇ ਕਰਕੇ ਹੁੰਦਾ, ਠੰਡੀ ਹਵਾ ਕਰਕੇ, ਲੋੜ ਤੋਂ ਵੱਧ ਡਰਾਈ ਏਅਰ ਕਰਕੇ, ਲੋੜੋਂ ਵੱਧ।
ਲੋੜ ਤੋਂ ਵੱਧ ਡਰਾਈ। ਹੂੰ
ਹੁਣ ਅਸੀਂ ਏਸੀ ਨੂੰ ਟੈਂਪਰੇਚਰ ਦੇਖ ਕੇ ਨਹੀਂ ਚਲਾਉਂਦੇ, ਅਸੀਂ ਨਮੀ ਦੇਖ ਕੇ ਚਲਾਉਂਦੇ ਹਾਂ।
ਹੂੰ
ਤੁਸੀਂ ਆ ਤੁਹਾਡੇ ਖੱਬੇ ਪਾਸੇ 1 ਮੀਟਰ ਲੱਗਿਆ ਹੋਇਆ, ਉੱਥੇ 52% ਨਮੀ ਆ ਰਹੀ ਹੈ,
ਹਾਂ, 52% ਨਵੀਂ ਲਿਖੀ ਹੋਈ ਹੈ।
ਇਸੇ ਕਰਕੇ ਇੱਥੇ ਆਰਾਮਦਾਰੀ ਹੈ।
ਅੱਛਾ,
ਅਸੀਂ ਇਹਨੂੰ ਦੇਖਣਾ, ਚਾਹੇ ਸਾਡਾ ਏਸੀ ਅੱਜ 28 ਤੇ ਹੈ, ਜੇ ਇਹ 30 ਤੇ ਰੱਖ ਕੇ ਵੀ ਇਹ 52% ਮੇਨਟੇਨ ਕਰਦਾ, that's okay.
ਤਾਂ ਠੀਕ।
ਆਹ ਮਸਲਾ ਹੈ।
ਇਹ ਛੋਟਾ ਜਿਹਾ ਮੀਟਰ ਹਰ ਘਰ 'ਚ ਲੱਗਣਾ ਚਾਹੀਦਾ,
ਨਹੀਂ, ਸਾਡੇ ਘੱਟੋ ਘੱਟ ਇਹ ਇੱਕ ਦਰਜਨ ਤੋਂ ਵੱਧ ਲੱਗੇ ਹੋਏ ਨੇ।
ਇੱਕ ਦਰਜਨ ਦਾ ਨਾਲ।
ਹਾਂ, ਮੇਰੇ ਇੱਥੇ ਦੇਖੋ, ਮੇਰੀ ਲੈਬ 'ਚ ਲੱਗੇ ਹੋਏ ਨੇ, ਮੇਰੇ ਦਫ਼ਤਰ 'ਚ ਲੱਗੇ ਹੋਏ ਨੇ, ਕਈ ਕਈ ਲੱਗੇ ਨੇ, ਬੈਡਰੂਮ 'ਚ ਲੱਗੇ ਹੋਏ ਨੇ।
ਹੂੰ
ਅਸੀਂ ਮੀਟਰਾਂ ਨਾਲ ਤੁਰਦੇ ਹਾਂ। ਅਸੀਂ ਕਹਿੰਦੇ ਵੀ ਇਹ ਚੀਜ਼ ਦੇਖੋ, ਜਿੰਨੀ ਲੋੜ ਹੈ ਓਨੀ ਲਵੋ।
ਹੂੰ
ਜਦੋਂ ਅਸੀਂ ਇਹਨੂੰ ਮੇਨਟੇਨ ਕਰਦੇ ਹਾਂ ਵੀ 52%, ਦੇਖੋ ਇਹ ਕਹਿ ਰਹੇ 29 ਡਿਗਰੀ ਮੇਨਟੇਨ ਹੈ, ਆਪਾਂ 28 'ਤੇ ਸੈੱਟ ਕੀਤਾ, 29 ਡਿਗਰੀ ਟੈਂਪਰੇਚਰ ਹੈ, 52% ਨਮੀ ਹੈ, ਜਿਹੜੀ ਕਿ ਮਨੁੱਖ ਵਾਸਤੇ ਸਫੀਸ਼ੀਐਂਟ ਹੈ।
ਹੂੰ 29। ਨਾਲੇ ਆਪਾਂ ਲਾਈਟਸ ਲਾਈਆਂ ਹੋਈਆਂ ਕਿੰਨੀਆਂ ਇੱਥੇ, ਗਰਮੀ, ਪੱਖਾ ਆਪਾਂ ਬੰਦ ਕਰ ਤਾਂ ਵੀ ਅਸੀਂ ਦੋਵੇਂ ਆਰਾਮ ਨਾਲ ਬੈਠੇ ਬੜੇ।
ਹਾਂ, ਲਾਈਟਾਂ ਲਾਈਆਂ ਨੇ, ਪੱਖਾ ਆਪਾਂ ਬੰਦ ਕਰ ਰੱਖਿਆ, ਬੜੇ ਆਰਾਮ ਨਾਲ ਬੈਠਾ।
ਹੂੰ
ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੋਈ ਚੀਜ਼ਾਂ ਲਓ ਨਾ ਜਾਂ ਵਰਤੋ ਨਾ, ਬੇਵਰਤੋਂ ਨਾ ਕਰੋ। ਜਿਹੜੀ ਦੁਰਵਰਤੋਂ ਹੈ ਉਹ ਤੁਹਾਡੇ ਲਈ ਨੁਕਸਾਨਦੇਹ ਹੋਏਗੀ, ਕਿਸੇ ਹੋਰ ਲਈ ਨਹੀਂ।
ਹੂੰ
ਮਸ਼ੀਨ ਨੇ ਕੀ ਹੈ, ਮਸ਼ੀਨ ਤਾਂ ਚੱਲੇ ਪੈਣਾ, ਬਿਜਲੀ ਫੂਕ ਲਓ ਚੱਲ।
ਲੋਕੀ ਨਾ ਇੱਕ ਹੈ ਮੈਂ ਦੇਖਦਾ ਵੀ ਰਾਤੀ ਏਸੀ ਚਲਾ ਦਿੰਦੇ ਆ 16 ਤੇ, ਕਈ 18 ਤੇ ਜਾਂ 20 ਤੇ, ਸਾਰੀ ਰਾਤ ਉਹ ਏਸੀ ਚੱਲਦਾ ਰਹਿੰਦਾ ਉੱਤੇ।
ਹਾਂਜੀ, ਉੱਤੇ ਰਜਾਈ ਲਈ ਹੁੰਦੀ ਹੈ।
ਉੱਪਰ ਰਜਾਈ ਲੈ ਕੇ ਚਲਾਉਣਾ ਹੈ ਕੀ ਫਾਇਦਾ?
ਉੱਪਰ ਰਜਾਈ ਲਈ ਹੁੰਦੀ ਹੈ, ਬਿਲਕੁਲ ਸਹੀ।
ਦੇਖੋ, ਸ਼ੌਂਕ ਪੂਰਾ ਕਰਨਾ ਫਿਰ ਤਾਂ ਤੁਸੀਂ, ਮੈਂ ਐਡਵਾਈਸ ਕਰੂੰ ਵੀ ਜਿਹੜਾ ਕੋਈ ਮਿੱਤਰ ਜ਼ਿਆਦਾ ਵਧੀਆ ਠੰਡ ਭਾਲਦਾ, ਚਲੋ ਪਹਾੜਾਂ 'ਤੇ ਨਹੀਂ ਜਾਇਆ ਜਾਂਦਾ ਨਾ, ਮੇਰੇ ਤਾਂ ਨਾਲ ਲੱਗ ਵੀ ਸਾਂਝੀ ਕੰਧ ਹੈ, ਕੋਲਡ ਸਟੋਰ 'ਚ ਲਾਇਓ ਫਿਰ ਅੱਧਾ ਕੁ ਘੰਟਾ, ਫਿਰ ਦੱਸ ਤੁਹਾਨੂੰ ਨਾਲੇ ਪਤਾ ਵੀ 4-5 ਡਿਗਰੀ 'ਤੇ ਹੁੰਦਾ ਟੈਂਪਰੇਚਰ,
ਹੂੰ ਹੂੰ
ਵੀ ਕੀ ਕਰਦਾ ਹੁੰਦਾ ਟੈਂਪਰੇਚਰ, ਉੱਥੇ ਪਤਾ ਲੱਗੂ ਵੀ ਨਮੀ ਘਟਦੀ ਹੈ ਤਾਂ ਕੀ ਹਾਲ ਹੁੰਦਾ ਹੈ।
ਕੀ ਕਰਦਾ? ਹੂੰ ਹੂੰ
ਠੀਕ ਹੈ ਨਾ? ਸੋ ਦੁਰਵਰਤੋਂ ਨਾ ਕਰੋ। ਦੁਰਵਰਤੋਂ ਕਿਸੇ ਲਈ ਤਾਂ ਜਿਹੜੀ ਮਾੜੀ, ਮਤਲਬ ਹੋਰ ਤਾਂ ਕਿਸੇ ਲਈ ਕੀ ਹੋਣੀ ਹੈ, ਪਰੰਤੂ ਸਾਡੇ ਜਿਹੜੇ ਨੈਸ਼ਨਲ ਰਿਸੋਰਸ ਨੇ ਉਹ ਬਰਬਾਦ ਹੁੰਦੇ ਨੇ।
ਹੂੰ
ਸਾਡਾ ਰਿਸੋਰਸ ਹੈ ਬਿਜਲੀ, ਬਿਜਲੀ ਦਾ ਸੋਰਸ ਹੈ ਪਾਣੀ, ਉਹ ਵਾਧੂ ਛੱਡਣਾ ਪੈਂਦਾ ਹੈ।
ਪਾਣੀ।
ਬਿਜਲੀ ਦਾ ਸੋਰਸ ਹੈ ਕੋਲਾ, ਉਹ ਸਾਡਾ ਵਾਧੂ ਬਣਦਾ ਹੈ।
ਹੂੰ ਕੋਲਾ ਵਾਧੂ ਵਰਤ।
ਕਿਉਂ ਆਪਾਂ ਖਰਾਬ ਕੀਤਾ? ਨਾਲੇ ਆਪਦਾ ਸਰੀਰ ਖਰਾਬ, ਮਸ਼ੀਨ ਦੀ ਅਸੀਂ ਤੇ ਫੇਰ ਦਿੰਦੇ ਹਾਂ, ਸਾਡੇ ਰਿਸੋਰਸਾਂ ਨੂੰ ਅਸੀਂ ਬਰਬਾਦ ਕਰ ਰਹੇ ਹਾਂ।
ਹੂੰ
ਜਿਹੜੀ ਚੀਜ਼ ਇਹਨਾਂ ਦੀ ਪਹਿਲੀ ਘਾਟ ਹੈ, ਚੰਗੀ ਗੱਲ ਹੈ ਉਹਨੂੰ ਸਲੋ ਵਰਤੀਏ।
ਇੱਕ ਮੈਂ ਦੇਖ ਰਿਹਾ ਸੀ ਏਸੀ ਦੇ ਨਾਲ ਨਾ ਤੁਸੀਂ ਇੱਕ ਡਿਵਾਈਸ ਜਿਹਾ ਲਾਇਆ ਹੋਇਆ, ਉਹ ਕੀ ਡਿਵਾਈਸ ਕੀ ਹੈ, ਉਹ ਕਿਹੜੀ ਮਸ਼ੀਨ ਹੈ?
ਹਾਂਜੀ, ਉਹ ਐਨਰਜੀ ਮੀਟਰ ਹੈ।
ਹੂੰ
ਹੁਣ ਇਸ ਟਾਈਮ ਦੇਖੋ ਇਹ 700 ਵਾਟ ਬਿਜਲੀ ਖਾ ਰਿਹਾ ਹੈ, 1.5 ਟਨ ਦਾ ਏਸੀ ਹੈ।
1.5 ਟਨ ਦਾ ਏਸੀ, 700 ਵਾਟ।
ਹਾਂ, 700 ਵਾਟ ਹੈ। ਇਹੀ ਏਸੀ 29 ਤੇ ਰੱਖਿਆ ਹੋਇਆ ਸੀ, 29 30 ਤੇ, ਅੱਜ ਤੋਂ ਮਹੀਨਾ ਕੁ ਪਹਿਲਾਂ, ਜਦੋਂ ਗਰਮੀ ਪੂਰਾ ਸੇਕ ਦੀ ਟੈਂਪਰੇਚਰ ਜਦੋਂ ਉੱਚਾ ਗਿਆ, 45 ਟੱਪ ਗਿਆ ਟੈਂਪਰੇਚਰ, ਉਦੋਂ ਇਹੀ ਮੀਟਰ 1800 ਪਲੱਸ ਸੀਗਾ, 1850, 1900 ਇੰਨਾ ਹਾਈ ਜਾਂਦਾ।
ਹੂੰ ਇਹਨਾਂ ਹੈ।
ਕਿਉਂਕਿ ਇਹਨੇ ਬਿਜਲੀ ਜਿਹੜੀ ਖਾਣੀ ਹੈ ਉਹ ਕੰਮ ਦੇ ਪ੍ਰਪੋਰਸ਼ਨਲ ਖਾਣੀ ਹੈ, ਕੰਮ ਮੈਨੂੰ ਕਿੰਨਾ ਕਰਨਾ ਪੈ ਰਿਹਾ।
ਕੰਮ ਕਿੰਨਾ ਕਰਨਾ?
ਦੂਜੀ ਗੱਲ, ਵੱਡਾ ਫੈਕਟਰ ਆਉਂਦਾ ਇਹਦੇ ਕੰਡੈਂਸਰਾਂ ਦਾ। ਹੁਣ ਸਾਡੇ ਕੰਡੈਂਸਰਾਂ ਨੂੰ ਬਾਹਰ ਠੰਡੀ ਹਵਾ ਮਿਲ ਰਹੀ ਹੈ, ਇਹਨੇ ਬਿਜਲੀ ਘੱਟ ਖਾਣੀ ਹੈ।
ਹੂੰ ਘੱਟ ਖਾਣੀ।
ਇਹ ਬਿਲਕੁਲ ਇੱਕ ਉਦਾਹਰਨ ਮੈਂ ਦੇਵਾਂ, ਜਿਵੇਂ ਆਪਾਂ ਕੱਪੜਿਆਂ ਨੂੰ ਸਰਫ 'ਚ ਡੁਬੋ ਕੇ ਨਾ ਤੇ ਐਂ ਨਿਚੋੜਦੇ ਹਾਂ,
ਹੂੰ ਹੂੰ
ਜ਼ੋਰ ਤਾਂ ਲੱਗਦਾ, ਉਹ ਨਿਚੋੜਨ 'ਤੇ ਜ਼ੋਰ ਲੱਗ ਰਿਹਾ ਏਸੀ ਦੀ ਮਸ਼ੀਨ ਦਾ।
ਹੂੰ
ਜਦ ਉੱਥੇ ਨਿਚੋੜ ਰਿਹਾ, ਪਾਣੀ ਬਾਹਰ ਨਿਕਲ ਰਿਹਾ, ਪਰ ਜਦੋਂ ਜੇ ਬਾਹਰ ਪਹਿਲਾਂ ਹੀ ਮੌਸਮ ਠੰਡਾ ਹੈ ਤਾਂ ਕੰਡੈਂਸਰਾਂ ਦੇ ਉੱਤੇ ਪ੍ਰੈਸ਼ਰ ਘੱਟ ਆਉਂਦਾ, ਉਹਦੇ ਨਾਲ ਮਸ਼ੀਨ 'ਤੇ ਲੋਡ ਘੱਟ ਪੈਂਦਾ, ਬਿਜਲੀ ਦੀ ਖਪਤ ਘੱਟ ਜਾਂਦੀ ਹੈ।
ਹੂੰ
ਕਈ ਲੋਕ ਕਹਿੰਦੇ ਨੇ ਵੀ ਸਾਡਾ ਏਸੀ ਘੰਟਾ, ਇੱਕ ਘੰਟੇ 'ਚ 1 ਯੂਨਿਟ ਖਾਂਦਾ ਹੈ, 2 ਯੂਨਿਟ ਖਾਂਦਾ।
ਬਿਲਕੁਲ ਸਹੀ।
ਏਸੀਆਂ ਦਾ ਘੰਟਿਆਂ ਦੇ ਨਾਲ ਕੋਈ ਤਾਲੁਕਾਤ ਨਹੀਂ ਹੁੰਦਾ,
ਘੰਟੇ ਦਾ ਕੋਈ ਤਾਂ ਨਹੀਂ।
ਇਹਦਾ ਦੋ ਚੀਜ਼ਾਂ ਨਾਲ ਤਾਲੁਕਾਤ ਹੈ। ਤੁਸੀਂ ਸੈੱਟ ਟੈਂਪਰੇਚਰ ਕਿੰਨਾ ਰੱਖਿਆ ਹੋਇਆ, ਦੂਜੇ ਨੰਬਰ 'ਤੇ ਤੁਸੀਂ ਕੰਡੈਂਸਰ ਦੀ ਜਿਹੜੀ ਫਿਟਿੰਗ ਹੈ ਕਹੀ ਜਿਹੀ ਜਗ੍ਹਾ 'ਤੇ ਕੀਤੀ ਹੋਈ ਹੈ ਮੇਨ ਯੂਨਿਟ ਦੇ।
ਹੂੰ ਕੰਡੈਂਸਰ ਦੀ ਫਿਟਿੰਗ ਕਿੱਥੇ ਹੋਣੀ ਚਾਹੀਦੀ?
ਇਹਨੂੰ ਪਹਿਲੀ ਗੱਲ ਧੁੱਪ ਨਹੀਂ ਚਾਹੀਦੀ, ਬਿਲਕੁਲ ਹੀ ਨਹੀਂ ਚਾਹੀਦੀ, ਛਾਂ ਚਾਹੀਦੀ ਇਹਦੇ ਉੱਤੇ ਪੂਰੀ। ਜਿੰਨਾ ਤੁਸੀਂ ਇਹਨੂੰ ਛਾਂ ਦੇ ਦੋਗੇ ਉਨੀ ਉਹ ਤੁਹਾਡੇ ਕਾਲਜੇ ਠੰਡ ਪਾ ਦੂ, ਬਿਜਲੀ ਦੀ ਖਪਤ ਘਟਾ ਕੇ। ਜਿੰਨਾ ਤੁਸੀਂ ਇਹਨੂੰ ਔਖਾ ਕਰਾਂਗੇ ਉਹ ਤੁਹਾਨੂੰ ਚੂੜੀ ਕਸੀ ਜਾਊਗਾ।
ਔਖਾ ਕਰੇਗਾ। ਹੂੰ।